ਸਾਡੇ ਨਾਲ ਖਡਿਆਲ ਤੋਂ ਕੁਝ ਵੀਰ ਨੇ ਜੋ ਕਿ ਚਾਹ ਦਾ ਲੰਗਰ ਇੱਥੇ ਲਾ ਰਹੇ ਨੇ, ਗੱਲਬਾਤ ਕਰਦੇ ਆਂ। ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਚਾਹ ਦਾ ਲੰਗਰ ਲਾ ਰਹੇ ਹੋ, ਕਿੱਦਾਂ ਦਾ ਮਾਹੌਲ ਇੱਥੇ ਦੇਖ ਰਹੇ ਹੋ, ਪਹਿਲਾਂ ਤਾਂ ਇਹ ਦੱਸੋ।
ਮਾਹੌਲ ਤਾਂ ਜੀ ਦੇਖੋ, ਉਰੇ ਬਹੁਤ ਸ਼ਾਂਤਪੂਰਨ ਚੱਲ ਰਿਹਾ ਹਾਲ ਤਾਂ। ਜਿਹੜੀ ਸਰਕਾਰ ਹੈ, ਕੇਂਦਰ ਦੀ ਸਰਕਾਰ ਹੈ, ਉਹ ਸਾਨੂੰ ਅੱਗੇ ਜਾਣ ਤੋਂ ਰੋਕ ਰਹੀ ਹੈ। ਉਹਨਾਂ ਨੇ ਦੇਖੋ ਕਿੱਡੇ ਕਿੱਡੇ ਬੈਰੀਕੇਡ ਲਾ ਰੱਖੇ ਆ।
ਜੀ, ਜੀ, ਜੀ।
ਠੀਕ ਆ, ਐਡੇ ਐਡੇ ਕਿੱਲੇ ਲਾ ਰੱਖੇ ਆ, ਕਿਸਾਨਾਂ ਦੇ ਗੋਲੀ ਚਲਾ ਰਿਹਾ ਹੈ। ਕਿਸਾਨਾਂ ਨੂੰ ਡਾਂਗਾਂ ਮਾਰ ਰਿਹਾ ਹੈ। ਕਿਸਾਨ ਆ ਜਿਹੜਾ, ਉਹ ਇੱਥੇ ਇੱਕ ਸ਼ਾਂਤਪੂਰਵਕ ਧਰਨਾ ਲਾ ਰਿਹਾ ਹੈਗਾ।
ਜੀ, ਤਾਂ ਹੀ ਦੇਖੋ ਚਾਹ ਦੇ ਲੰਗਰ ਲਾ
ਅਸੀਂ ਆਪਣੀਆਂ ਮੰਗਾਂ ਮੰਗ ਰਹੇ ਹਾਂ ਜੀ, ਸਾਡੀਆਂ ਮੰਗਾਂ ਦੇ ਦਿਓ, ਸਾਨੂੰ ਕੀ ਲੋੜ ਹੈ ਧਰਨੇ ਰੋਲਣ ਦੀ?
ਬਿਲਕੁਲ।
ਅਸੀਂ ਆਪਦੇ ਘਰ ਛੱਡੀ ਬੈਠੇ ਹਾਂ। ਸਾਡੇ ਬੱਚੇ ਛੋਟੇ ਛੋਟੇ ਘਰ ਆ, ਅਸੀਂ ਉਰੇ ਫਿਰਦੇ ਹਾਂ, ਹੈਂ, ਸਾਡੇ ਘਰ ਦੇ ਕੰਮ ਖੜੇ ਆ। ਇਹ ਸਰਕਾਰ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਵੀ ਸਾਡੇ ਜਿਹੜੇ ਮੰਗਾਂ ਨੇ, ਸਾਡੇ ਜਿਹੜੇ ਹੱਕ ਨੇ, ਸਾਨੂੰ ਦੇ ਦਿਓ।
ਭਾਈ ਜੀ, ਤੁਹਾਨੂੰ ਕੀ ਲੱਗਦਾ ਕਿ ਇਹ ਸਾਨੂੰ ਭਾਰਤ ਦਾ ਹਿੱਸਾ ਮੰਨਦੇ ਨਹੀਂ?
ਨਹੀਂ ਮੰਨਦੇ। ਜਿਹੜੇ ਹਿਸਾਬ ਨਾਲ ਇਹਨੇ ਬਾਰਡਰ ਲੀਕ ਕਰ ਸੀਲ ਕਰ ਰੱਖਿਆ ਨਾ, ਜਿਹੜੇ ਮਰਜ਼ੀ ਪਾਸੇ ਜਿਹੜਾ ਹਰਿਆਣੇ ਨੂੰ ਬਾਰਡਰ ਹੈ, ਦਿੱਲੀ ਨੂੰ ਰਸਤਾ ਜਾਂਦਾ ਹੈ, ਇਹਨਾਂ ਸਾਰੀ ਲੀਕ ਸੀਲ ਕਰ ਰੱਖਿਆ। ਕਿਸੇ ਪਾਸੋਂ ਵੀ ਕਿਸੇ ਵੀ ਆਮ ਜਿਹੜਾ ਬੰਦਾ ਕਿਸਾਨ ਦੀ ਲੰਘਣ ਨਹੀਂ ਦੇ ਰਹੇ।
ਠੀਕ ਹੈ।
ਆਮ ਜਨਤਾ ਨੂੰ ਵੀ, ਜਿਹੜਾ ਕੋਈ ਕਿਤੇ ਜਾ ਰਿਹਾ ਬਾਹਰ ਦਿੱਲੀ ਏਅਰਪੋਰਟ ਨੂੰ ਜਾ ਰਿਹਾ, ਉਹਨੂੰ ਵੀ ਲੰਘਣ ਦੇ ਰਹੇ।
ਅੱਛਾ, ਜਿਹੜਾ ਤੁਸੀਂ ਹੁਣ ਇਹ ਚਾਹ ਦਾ ਲੰਗਰ ਲਾਇਆ ਜੀ, ਉਹ ਲੰਗਰਾਂ ਦੇ ਬਾਰੇ ਕਹਿੰਦੇ ਨੇ ਇਹ ਤਾਂ ਵਿਦੇਸ਼ ਤੋਂ ਫੰਡਿੰਗ ਆਉਂਦੀ ਹੈ, ਆਈਐਸਆਈ ਵਾਲੇ ਕਰਦੇ ਨੇ, ਖਾਲਿਸਤਾਨੀ ਵਾਲੇ ਕਰਦੇ ਨੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਜਦੋਂ ਤਾਂ ਅਸੀਂ ਲੰਗਰ ਲਾਉਣੇ ਆ, ਉਹ ਤਾਂ ਜਾਂ ਅਸੀਂ ਕੋਈ ਆਪਣੀ ਹੱਕ ਦੀ ਗੱਲ ਕਰਦੇ, ਖਾਲਿਸਤਾਨੀ ਆ।
ਹਾਂ ਹਾਂ ਹਾਂ
ਜਦੋਂ ਅਸੀਂ ਕੋਈ ਜੰਗ ਲੱਗ ਗਈ, ਫੇਰ ਆ ਜੋ ਵੀ ਪੰਜਾਬ ਦਾ ਹੈ, ਪੰਜਾਬ ਆਏ, ਪੰਜਾਬ ਆਏ ਆ। ਇੱਕ ਪੰਜਾਬੀ ਆਈ, ਇਹ ਸਾਰਾ ਹਰੇਕ ਪਾਸੇ ਮੂਹਰੇ ਆ। ਇਹਨਾਂ ਨੇ ਮਰਨ ਚ ਵੀ ਮੂਹਰੇ ਰੱਖਿਆ। ਅਸੀਂ ਮਰੇ ਵੀ ਸ਼ਹੀਦੀਆਂ ਅਸੀਂ ਦਿੱਤੀਆਂ ਨੇ। ਉਰੇ ਵੀ ਹੁਣ ਸਾਡੇ ਹੱਕ ਨਹੀਂ ਮਿਲ ਰਹੇ, ਉਰੇ ਵੀ ਅਸੀਂ ਆ। ਜੇ ਅਸੀਂ ਹੁਣ ਹੱਕ ਮੰਗ ਰਹੇ ਤਾਂ ਅਸੀਂ ਖਾਲਿਸਤਾਨੀ ਹੋ ਗਏ। ਅਸੀਂ ਕਿਸੇ ਨੂੰ ਕੋਈ ਕਿਧਰੋਂ ਕੋਈ ਫੰਡ ਨਹੀਂ ਆ ਰਿਹਾ। ਅਸੀਂ ਸਾਰੇ ਜਿਹੜੇ ਮੁੰਡੇ ਆ, ਖਡਿਆਲ ਪਿੰਡ ਆ ਸਾਡਾ, ਸੁਨਾਮ ਦੇ ਲਵੇ, ਆਪ ਦੁੱਧ ਇਕੱਠਾ ਕਰਕੇ, ਆਪ ਇਹ ਚਾਹ ਸਾਰਾ ਸਮਾਨ ਆਪ ਕਰਕੇ ਲਿਆਏ ਆ, ਆਪ ਅਸੀਂ ਲੰਗਰ ਲਾ ਰਹੇ ਆ।
ਵਿਹਲੜ ਥੋੜ੍ਹਾ ਨਾ ਅਸੀਂ, ਕੰਮਕਾਜ ਕਰਨ ਵਾਲੇ ਆ, ਕਰ ਸਕਦੇ ਆ।
ਸਾਨੂੰ ਕਿਸੇ ਨੂੰ ਕਿਸੇ ਤੋਂ ਕੋਈ ਪੈਸਾ ਨਹੀਂ ਸੀ ਲਿਆ, ਨਾ ਲਈਏ। ਠੀਕ ਆ, ਜਿੰਨੇ ਵੀ ਉਰੇ ਤੁਸੀਂ ਦੇਖ ਲਓ ਲੰਗਰ ਚੱਲ ਰਹੇ ਆ, ਸਾਰੇ ਗੁਰੂ ਨੇ ਚਲਾਏ ਹੋਏ ਆ ਕਿ ਕੋਈ ਵੀ ਕਿਸੇ ਪਾਸੋਂ ਕਿਸੇ ਨੂੰ ਕੋਈ ਪੈਸਾ ਨਹੀਂ ਆ ਰਿਹਾ। ਅਸੀਂ ਸਾਰੇ ਫੰਡ ਆਪਦੇ ਪਿੰਡ ਚੋਂ ਇਕੱਠੇ ਕਰਦੇ ਆ।
ਠੀਕ ਹੈ।
ਫੇਰ ਲੰਗਰ ਲਾਉਣੇ ਆ।
ਠੀਕ ਹੈ, ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹਾਂਗਾ, ਕੋਈ ਵੀ ਜਵਾਬ ਦੇ ਸਕਦਾ ਹੈ। ਤੁਹਾਨੂੰ ਲੱਗਦਾ ਅਸੀਂ ਭੋਲੇ ਭਾਲੇ ਬਹੁਤ ਜ਼ਿਆਦਾ ਹੈਗੇ ਆ ਕਿ ਸਾਨੂੰ ਇੱਕ ਲੋਲੀਪੌਪ ਦਿੱਤਾ ਜਾਂਦਾ, ਜਿਵੇਂ ਪਿਛਲੀ ਵਾਰ ਦਿੱਤਾ ਗਿਆ ਕਿ ਤੁਹਾਡੀਆਂ ਗੱਲਾਂ ਮੰਨੀਆਂ ਗਈਆਂ ਜੀ ਤੇ ਅਸੀਂ ਉੱਠ ਕੇ ਆ ਗਏ, ਕਿਤੇ ਇਹ ਨਾ ਹੋਵੇ ਸਾਨੂੰ ਫੇਰ ਲੋਲੀਪੌਪ ਦਿੱਤਾ ਜਾਏ ਕਿ ਹਾਂ ਤੁਹਾਡੀ ਗੱਲਾਂ ਮੰਨੀਆਂ ਜਾਣਗੀਆਂ, ਅਸੀਂ ਫੇਰ ਚਲੇ ਜਾਣਾ, ਇਹੋ ਜਿਹਾ ਤਾਂ ਨਹੀਂ ਹੋਏਗਾ?
ਹੁਣ ਨਹੀਂ, ਅਸੀਂ ਹੁਣ ਤਾਂ ਅਸੀਂ ਆਪਦਾ ਰਾਸ਼ਟਰੀ ਕਾਨੂੰਨ ਪਾਸ ਕਰਵਾ ਕੇ, ਰਾਸ਼ਟਰਪਤੀ ਸਾਈਨ ਕਰਾ ਕੇ ਫੇਰ ਉੱਥੋਂ ਉੱਠਾਂਗੇ, ਨਹੀਂ ਇਦਾਂ ਨਹੀਂ ਉੱਠਦੇ।
ਪਹਿਲੇ ਵੀ ਪਾਸ ਤਾਂ ਕਰਾਈ, ਪਾਸ ਤਾਂ ਹੋਇਆ ਹੋਇਆ।
ਪਹਿਲਾਂ ਨਾ ਮੂੰਹ ਨਾਲ ਹੀ ਪਾਸ ਕਰਕੇ ਦੇਤਾ ਜੀ। ਸਾਨੂੰ ਉਹਨਾਂ ਨੇ ਪੱਕੇ ਤੌਰ ਤੇ ਲਿਖ ਕੇ ਤੌਰ ਤੇ ਊਂ ਦੇਤਾ। ਕਾਨੂੰਨ ਦੇ ਵਿੱਚ ਦਰਜ ਨਹੀਂ ਕੀਤਾ ਚੀਜ਼।
ਅੱਛਾ ਜੀ।
ਅਸੀਂ ਉਹ ਹੁਣ ਦਰਜ ਕਰਾ ਕੇ, ਸੈਟਿੰਗ ਕਰਾ ਕੇ ਫੇਰ ਉੱਥੋਂ ਉੱਠਾਂਗੇ, ਪੱਕੇ ਕਾਨੂੰਨ ਲੈ ਕੇ ਆਪਦੇ। ਨਹੀਂ ਅਸੀਂ ਓਨਾ ਚਿਰ ਨਹੀਂ ਉੱਠਦੇ।
ਉਹ ਕਹਿਣਗੇ ਕਾਨੂੰਨ ਦੇ ਵਿੱਚ ਸਮਾਂ ਲੱਗਦਾ ਜੀ।
ਲੱਗਣ ਦੇ ਫਿਰ ਅਸੀਂ ਬੈਠਾਂਗੇ ਸਮਾਂ, ਚਾਹੇ ਸਾਨੂੰ ਸਾਲ ਲੱਗੇ ਜੀ, ਬੈਠਾਂਗੇ।
ਠੀਕ ਹੈ।
ਅਸੀਂ ਵੀ ਆਪਦੇ, ਜੇ ਸਾਨੂੰ ਨਾ ਮਿਲਿਆ ਕੁਛ, ਸਾਡੇ ਜ਼ਮੀਨਾਂ ਵਿਕੀਆਂ, ਅਸੀਂ ਕੀ ਕਰਾਂ ਘਰੇ ਜਾ ਕੇ? ਉਹਦੇ ਨਾਲ ਸਾਨੂੰ ਉਰੇ ਬੈਠਣਾ ਚੰਗਾ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਬਾਪੂ ਜੀ, ਮੈਂ ਤੁਹਾਡੇ ਵਿਚਾਰ ਜਾਣਦਾ। ਹਾਂਜੀ, ਹਾਂਜੀ। ਪਿਛਲੀ ਵਾਰੀ ਅਸੀਂ ਖੜੇ ਹੋ ਗਏ, ਸਾਨੂੰ ਕਿਹਾ ਗਿਆ ਕਿ ਤੁਹਾਡੀਆਂ ਗੱਲਾਂ ਮੰਨ ਲਈਆਂ ਗਈਆਂ, ਤੁਹਾਡੀ ਮੰਗਾਂ ਮੰਨ ਲਈਆਂ ਗਈਆਂ, ਅਸੀਂ ਖੜੇ ਹੋ ਗਏ। ਜੇ ਹੁਣ ਸਾਨੂੰ ਉਹਨਾਂ ਨੇ ਲੋਲੀਪੌਪ, ਮੈਂ ਤਾਂ ਲੋਲੀਪੌਪ ਸ਼ਬਦ ਵਰਤਦਾ ਕਿ ਸਾਨੂੰ ਲੋਲੀਪੌਪ ਦਿੱਤਾ ਜਾਂਦਾ ਹੈ ਨਾ, ਜੇ ਸਾਨੂੰ ਫਿਰ ਲੋਲੀਪੌਪ ਦਿੱਤਾ, ਤੁਹਾਡੀ ਗੱਲਾਂ ਮੰਨ ਲਾਂਗੇ ਜੀ, ਕੋਈ ਗੱਲ ਨਹੀਂ, ਕੀ ਅਸੀਂ ਜਾਵਾਂਗੇ?
ਅਸੀਂ ਤਾਂ ਜੀ ਬਾਅਦ ਚ ਵੀ ਨਹੀਂ ਇਹਨਾਂ ਦਾ ਖਹਿੜਾ ਛੱਡਣਾ ਪੈਣਾ, ਉਹਨਾਂ ਨੂੰ ਸਾਰਾ ਕੁਝ ਦੇ ਵੀ ਦੇਣ, ਮੰਗਾਂ ਮੰਨਣਗੇ, ਮਨਾਵਾਂਗੇ, ਮੰਨਣੀਆਂ ਕਿਉਂ ਨਹੀਂ ਨੇ? ਤੇ ਬਾਅਦ ਚ ਖਹਿੜਾ ਛੱਡਣਾ ਨਹੀਂ, ਬੱਚਾ ਬੱਚੀ ਨੂੰ ਵੀ, ਛੋਟਿਆਂ ਨੂੰ ਵੀ ਆਖਾਂ ਵੀ ਖਹਿੜਾ ਛੱਡਣਾ ਨਹੀਂ ਇਸ ਲਾਈਨ ਦਾ, ਬਸ ਇਸ ਲਾਈਨ ਨੂੰ ਤੁਸੀਂ ਮੂਹਰੇ ਹੀ ਰੱਖਣਾ ਹੀ ਰੱਖਣਾ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਮੇਰੇ ਆਪਾਂ ਤੁਰੇ ਫਿਰਦੇ
ਜੀ। ਜੀ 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 ਵੀਰ ਜੀ, ਮੈਂ ਤੁਹਾਡੇ ਤੋਂ ਇੱਕ ਵਿਚਾਰ ਜਾਣਨਾ ਚਾਹਾਂਗਾ। ਜੇ ਅਸੀਂ ਗੱਲ ਕਰਦੇ ਹਾਂ ਅਨੰਦਪੁਰ ਦੇ ਮਤੇ ਦੀ, ਉਹਦੇ ਵਿੱਚ ਵੀ ਕਿਸਾਨੀ ਦੀ ਗੱਲ ਸੀ। ਉਸ ਸਮੇਂ ਲੋਕਾਂ ਨੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਗੱਲ ਨਹੀਂ ਮੰਨੀ। ਜੇ ਉਦੋਂ ਮੰਨ ਲੈਂਦੇ ਤਾਂ ਕੀ ਸਾਨੂੰ ਅੱਜ ਇਹ ਦਿਨ ਦੇਖਣੇ ਪੈਂਦੇ?
ਦੇਖੋ ਜੀ, ਜਿਹੜੀ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਤੀ, ਜੋ ਕਿ ਉਹ 'ਚ 17 ਮਤੇ ਪਾਏ ਗਏ ਸੀ। ਉਹ ਅਸੀਂ ਮਤਲਬ ਕਿ ਜੇ ਅਨੰਦਪੁਰ ਸਾਹਿਬ ਦੇ ਮਤੇ, ਮਤਲਬ ਸੰਤ ਜਰਨੈਲ ਸਿੰਘ ਜੀ ਨਾਲ ਖੜ ਕੇ ਉਦੋਂ ਲੜਾਈ ਕਰਦੇ ਤਾਂ ਸਾਨੂੰ ਆਹ ਦਿਨ ਦੇਖਣੇ ਨਹੀਂ ਪੈਣੇ।
ਪੰਜਵੇਂ ਮਤੇ ਦੇ ਵਿੱਚ ਕਿਸਾਨੀ ਦੀ ਗੱਲ ਸੀ। ਉਸ ਸਮੇਂ ਅਸੀਂ ਨਾਲ ਨਹੀਂ ਖੜੇ।
ਨਹੀਂ ਖੜੇ।
ਤੁਹਾਨੂੰ ਲੱਗਦਾ ਨਹੀਂ ਆਪਾਂ ਗਲਤੀ ਕਰ ਗਏ?
ਅਸੀਂ ਗਲਤੀ ਕਰ ਗਏ, ਉਦੋਂ ਵੀ ਗਲਤੀ ਕਰ ਗਏ। ਅਸੀਂ ਆਪਦਾ ਦੀਪ ਸਿੱਧੂ ਵੀ ਗਵਾ ਲਿਆ, ਜੋ ਕਿ ਪੰਜਾਬ ਦੀ ਸੋਚ ਤੀ, ਹੀਰੋ ਤੋਂ ਜ਼ੀਰੋ ਲੈਵਲ ਤੇ ਆ ਕੇ ਉਹਨੇ ਕਿਸਾਨਾਂ ਨਾਲ ਖੜਿਆ, ਅੰਦੋਲਨ ਦੇ ਵਿੱਚ ਖੜਿਆ।
ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਬੇਨਤੀ ਕਰਨਾ ਚਾਹੋਗੇ, ਖਾਸ ਕਰ ਤੁਸੀਂ ਸੰਗਰੂਰ ਤੋਂ, ਸੰਗਰੂਰ ਵਾਲਿਆਂ ਨੂੰ?
ਦੇਖੋ ਜੀ, ਮੈਂ ਸੰਗਰੂਰ ਵਾਲਿਆਂ ਨੂੰ ਹੱਥ ਜੋੜ ਕੇ ਇਹ ਬੇਨਤੀ ਕਰਦਾ ਕਿ ਆਓ ਆਪਾਂ ਨੀ ਜੰਗ ਹੈ ਨਾ ਜੋ ਇਹ ਮਤਲਬ ਕਿ ਲੜਾਈ ਇੰਨੀ ਜ਼ਿਆਦਾ ਉਹ ਹੈ ਕਿ ਆਪਾਂ ਇਹਨੂੰ ਜਿੱਤਣਾ ਜ਼ਰੂਰੀ ਹੈ। ਜੇ ਆਪਾਂ ਜਿੱਤੇ ਨਾ ਤਾਂ ਆਪਣਾ ਇਕੱਲੇ ਕੱਖ ਨਹੀਂ ਹੋਣਾ। ਸੰਗਰੂਰ ਵਾਲਿਆਂ ਨੂੰ ਬੇਨਤੀ ਹੈ, ਹੱਥ ਜੋੜ ਕੇ ਟਰਾਲੀਆਂ ਭਰ ਕੇ ਆਪਣਾ ਆ ਕੇ ਧਰਨੇ ਦੇ ਵਿੱਚ ਆਓ ਜੀ।